ਚੋਰੀ ਚੋਰੀ AC ਵਾਲੇ ਕਮਰੇ ਵਿੱਚ ਵੜ ਰਿਹਾ ਸੀ ਸੱਪ, ਬਾਲ-ਬਾਲ ਬਚੀ ਮਾਸੂਮ। ਅਕਸਰ ਹੀ ਗਰਮੀਆਂ ਵਿੱਚ ਕਈ ਤਰ੍ਹਾਂ ਦੇ ਕੀੜੇ ਮਕੌੜੇ ਨਿਕਲਦੇ ਨੇ, ਖਾਸ ਕਰ ਸੱਪ ਠੰਡੀਆਂ ਥਾਵਾਂ ਵੱਲ ਜ਼ਿਆਦਾ ਆਉਂਦੇ ਨੇ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਦਰਅਸਲ ਜਦੋਂ ਇਸ ਘਰ ਦੇ ਮੈਂਬਰ ਦੁਪਹਿਰੇ ਇੱਕ ਕਮਰੇ ਵਿੱਚ AC ਚਲਾ ਕੇ ਸੁੱਤੇ ਪਏ ਸੀ ਤਾਂ ਬਾਹਰੋਂ ਇੱਕ ਸੱਪ ਘਰ ਵਿੱਚ ਵੜ ਜਾਂਦਾ ਏ ਅਤੇ ਜਿਸ ਕਮਰੇ ਵਿੱਚ AC ਲੱਗਿਆ ਹੁੰਦਾ ਏ ਉਸ ਦੇ ਗੇਟ ਹੇਠੋਂ ਠੰਡੀ ਹਵਾ ਆਉਣ ਕਾਰਨ ਜਦੋਂ ਸੱਪ ਉਸ ਦੇ ਅੰਦਰ ਵੜਨ ਲੱਗਦਾ ਏ ਤਾਂ ਅਚਾਨਕ ਹੀ ਇਸ ਪਰਿਵਾਰ ਦੀ ਬੱਚੀ ਉਸੇ ਟਾਈਮ ਹੀ ਗੇਟ ਖੋਲ੍ਹ ਕੇ ਬਾਹਰ ਆ ਜਾਂਦੀ ਏ। ਉਸ ਬੱਚੀ ਦਾ ਪੈਰ ਸੱਪ ਦੇ ਉੱਪਰ ਰੱਖਿਆ ਜਾਂਦਾ ਏ। ਸੱਪ ਨੂੰ ਦੇਖ ਮਾਸੂਮ ਡਰ ਕੇ ਚੀਕਾਂ ਮਾਰਨ ਲੱਗ ਜਾਂਦੀ ਏ, ਜਿਸ ਤੋਂ ਬਾਅਦ ਪਰਿਵਾਰ ਦੇ ਸਾਰੇ ਹੀ ਮੈਂਬਰ ਭੱਜ ਕੇ ਬਾਹਰ ਆਉਂਦੇ ਨੇ ਅਤੇ ਇਸ ਸੱਪ ਨੂੰ ਮਾਰ ਦਿੰਦੇ ਨੇ। ਸੋ ਇਹ ਸਾਰੀ ਘਟਨਾ ਇਸ ਘਰ ਵਿੱਚ ਲੱਗੇ ਕੈਮਰੇ ਵਿੱਚ ਰਿਕਾਰਡ ਹੋ ਜਾਂਦੀ ਏ। ਸੋ ਜੇਕਰ ਤੁਸੀਂ ਵੀ AC ਦੀ ਵਰਤੋਂ ਕਰਦੇ ਹੋ ਤਾਂ ਹਮੇਸ਼ਾ ਆਪਣੇ AC ਵਾਲੇ ਕਮਰੇ ਨੂੰ ਚੰਗੀ ਤਰ੍ਹਾਂ ਬੰਦ ਕਰਕੇ ਜ਼ਰੂਰ ਰੱਖੋ। ਸੋ ਇਸ ਵੀਡੀਓ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।